ਹਾਂਜੀ, ਜੇਕਰ ਤੁਸੀਂ ਬਠਿੰਡਾ ਦੇ ਵਿੱਚ ਕਾਰ ਵਾਸ਼ ਕਰਵਾਉਣਾ ਚਾਹੁੰਦੇ ਹੋ ਤਾਂ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਅੱਜ ਇੱਕ ਅਜਿਹਾ ਸਰਵਿਸ ਸਟੇਸ਼ਨ ਜੋ ਕਿ ਭੀੜ ਭਾੜ ਇਲਾਕੇ ਤੋਂ ਦੂਰ ਹੈ ਔਰ ਵੱਡੀ ਰੋਡ ਦੇ ਉੱਪਰ ਹੈ। ਜਦੋਂ ਤੁਸੀਂ ITI ਪੁਲ ਤੋਂ ਡੱਬਵਾਲੀ ਵੱਲ ਨੂੰ ਆਉਂਦੇ ਆ ਤਾਂ ਜਿੱਥੇ ਪੁਲ ਖਤਮ ਹੋ ਜਾਂਦਾ, ਪੁਲ ਖਤਮ ਹੋਣ ਸਾਰ ਹੀ ਤੁਹਾਨੂੰ ਇਹ ਕਾਰ ਵਾਸ਼ ਸੈਂਟਰ ਮਿਲੇਗਾ। ਬਹੁਤ ਹੀ ਵਧੀਆ ਇਹਨਾਂ ਦਾ ਕੰਮ ਹੈ। ਸਾਰੇ ਜਿਹੜੇ ਪ੍ਰੋਡਕਟ ਆ ਉਹ 3M ਦੇ ਯੂਜ਼ ਕਰਦੇ ਨੇ। ਜੇਕਰ ਤੁਸੀਂ ਵੀ ਆਪਣੀ ਕਾਰ ਧਵਾਉਣਾ ਚਾਹੁੰਦੇ ਹੋ, ਸਾਫ਼ ਕਰਵਾਉਣਾ ਚਾਹੁੰਦੇ ਹੋ ਜਾਂ ਕੋਈ ਕਾਰ ਦੇ ਵਿੱਚ ਐਦਾਂ ਦੀ ਪੁਰਾਣੀ ਕਾਰ ਹੈ ਜਿਹੜੀ ਕਿ ਅੰਦਰੋਂ ਵੀ ਬਹੁਤ ਮੈਲੀ ਹੋ ਚੁੱਕੀ ਹੈ, ਗਰਦੇ ਨਾਲ ਭਰ ਚੁੱਕੀ ਹੈ, ਤਾਂ ਇਸ ਤਰ੍ਹਾਂ ਦੀਆਂ ਤੁਸੀਂ ਕਾਰਾਂ ਨੂੰ ਜਿਹੜਾ ਕਿ ਇਹਨਾਂ ਕੋਲੋਂ ਵਾਸ਼ ਕਰਵਾ ਸਕਦੇ ਹੋ। ਤਾਂ ਸਭ ਤੋਂ ਵਧੀਆ ਗੱਲ ਕੀ ਹੈ ਕਿ ਜਗ੍ਹਾ ਖੁੱਲ੍ਹੀ ਹੈ। ਤੁਸੀਂ ਇੱਥੇ ਜੇ ਵੇਟਿੰਗ 'ਚ ਵੀ ਕੋਈ ਖੜ੍ਹਨਾ ਪੈ ਗਿਆ ਤਾਂ ਤੁਹਾਨੂੰ ਇੱਦਾਂ ਨਹੀਂ ਵੀ ਕੋਈ ਭੀੜੀ ਗਲੀ ਹੈ। ਜਿਹੜਾ ITI ਪੁਲ ਦੇ ਜਦੋਂ ਉਤਰਦਾ ਡੱਬਵਾਲੀ ਵੱਲ ਤਾਂ ਸਾਹਮਣੇ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਆ, ਉਹਦੇ ਬਿਲਕੁਲ ਹੀ ਸਾਹਮਣੇ ਇਹ ਕਾਰ ਵਾਸ਼ ਸਰਵਿਸ ਸਟੇਸ਼ਨ ਹੈਗਾ। ਤਾਂ ਤੁਸੀਂ ਇੱਥੇ ਜਿਹੜੇ ਆਪਣੀ ਕਾਰ ਨੂੰ ਸਾਫ਼ ਕਰਵਾ ਸਕਦੇ ਹੋ, ਧਵਾ ਸਕਦੇ ਹੋ। ਬਹੁਤ ਹੀ ਵਧੀਆ ਇਹਨਾਂ ਵੀਰਾਂ ਦਾ ਕੰਮ ਹੈ। ਨੰਬਰ ਮੈਂ ਤੁਹਾਨੂੰ ਸਕਰੀਨ ਤੇ ਦੇ ਦਿੱਤੇ ਹਨ, ਤੁਸੀਂ ਇਹਨਾਂ ਨੰਬਰਾਂ ਤੇ ਕਾਲ ਵੀ ਕਰਕੇ ਪਤਾ ਕਰ ਸਕਦੇ ਹੋ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਮੇਰੇ ਪੇਜ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤਾਂ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਦੇਖੋ ਬਾਈ ਜੀ ਵੀ ਤੁਹਾਨੂੰ ਸਾਰੀ ਜਿਹੜੀ ਗੱਲਬਾਤ ਹੈਗਾ ਉਹ ਆਪਣੇ ਰਾਹੀਂ ਦੱਸ ਰਹੇ ਆ ਕਿ ਉਹ ਕਿਹੜੇ ਕਿਹੜੇ ਕੰਮ ਕਰਦੇ ਆ।
ਹਾਂਜੀ, ਆਪਾਂ ਗੱਡੀ ਦੇ ਫੋਮ ਵਾਸ਼ ਕਰਦੇ ਆ, ਠੀਕ ਹੈ ਜੀ। ਰਬਿੰਗ ਦਾ ਕੰਮ ਵੀ ਕਰਦੇ ਆ, ਕੰਪਾਊਂਡ 3M ਦੀ ਕਰਦੇ ਆ, ਸਲੈਂਸਰ ਕੋਟਿੰਗ ਵੀ, ਜੋ ਕਿ ਨੀਚੇ ਆਪਾਂ ਨੂੰ ਜੁਗਾੜ ਲੱਗਣ ਤੋਂ ਸੇਵ ਰੱਖਦੀ ਆ, ਉਹ 3M ਦੀ ਕੰਪਾਊਂਡ ਕਰਦੇ ਆ। ਆਪਾਂ ਇੰਜਨ ਕੋਟਿੰਗ ਵੀ ਕਰਦੇ ਆ ਜੀ, ਜਿਹੜਾ ਇੰਜਨ ਨੂੰ ਨਵਾਂ ਵਰਗਾ ਅਸੀਂ ਬਣਾ ਦਿੰਦੇ ਆ। ਤੇ ਡਰਾਈ ਕਲੀਨ ਅਸੀਂ ਨਵੀਂ ਵਰਗੀ ਕਾਰ ਕਰ ਦਿੰਦੇ ਆ ਡਰਾਈ ਕਲੀਨ ਦੇ ਵਿੱਚ। ਔਰ ਬੋਡੀ ਦੀ ਜਿਹੜੀ ਪੇਂਟ ਪ੍ਰੋਟੈਕਸ਼ਨ ਵਾਸਤੇ ਅਸੀਂ ਰਬਿੰਗ ਕਰਦੇ ਆ ਜੀ, ਜੋ ਕਿ 3M ਦੀ ਸਿਰਫ 1500 ਰੁਪਏ ਵਿੱਚ ਸਿਰਫ ਡਰਾਈ ਕਲੀਨ, ਜਿਹੜੀ ਕਿ ਨਵੀਂ ਕਾਰ ਦੇ ਬੰਨੂ ਚਮਕਾ ਦਿੰਦੇ ਹਾਂ। ਮੈਟ ਵਗੈਰਾ ਸਾਰਾ ਪੱਟ ਕੇ ਅੰਦਰੋਂ ਲਿਸ਼ਕਾ ਕੇ ਜੀ ਅਸੀਂ 1500 ਰੁਪਏ ਵਿੱਚ ਡਰਾਈ ਕਲੀਨ ਤੁਹਾਨੂੰ ਫੁੱਲ ਇੰਜਨ ਕੇ ਓਕੇ ਨਵਾਂ ਵਰਗਾ ਬਣਾ ਕੇ ਦੇਵਾਂਗੇ।